ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਸਰਹੱਦੀ ਇਲਾਕਿਆਂ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਅੱਗੇ ਆ ਰਹੀਆਂ ਹਨ। ਇਸੇ ਤਰ੍ਹਾਂ ਗਲੋਬਲ ਸਿੱਖ ਸੰਸਥਾ ਵੀ ਹੜ੍ਹ ਪੀੜਤਾਂ ਲਈ ਇੱਕ ਵੱਡੀ ਉਮੀਦ ਦੀ ਕਿਰਨ ਬਣ ਕੇ ਸਾਹਮਣੇ ਆਈ ਹੈ। ਸੰਸਥਾ ਨੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਰਹੱਦੀ ਪਿੰਡ ਵੱਲੇ ਸ਼ਾਹ ਹਿਥਾੜ ਅਤੇ ਇਸ ਦੇ ਆਸ-ਪਾਸ ਦੇ ਖੇਤਾਂ ਵਿੱਚੋਂ ਖੜ੍ਹੇ ਪਾਣੀ ਨੂੰ ਬਾਹਰ ਕੱਢਣ ਦਾ ਬੀੜਾ ਚੁੱਕਿਆ ਹੋਇਆ ਹੈ। ਇਹ ਰਾਹਤ ਕਾਰਜ ਪਿਛਲੇ ਕਰੀਬ ਪੰਜ ਦਿਨਾਂ ਤੋਂ ਲਗਾਤਾਰ ਜਾਰੀ ਹੈ ਅਤੇ ਅਗਲੇ ਕੁਝ ਦਿਨ ਹੋਰ ਚੱਲਣ ਦੀ ਸੰਭਾਵਨਾ ਹੈ। ਇਸ ਸੇਵਾ ਦੀ ਖਾਸ ਗੱਲ ਇਹ ਹੈ ਕਿ ਇਸ ਵਿੱਚ ਪਿੰਡ ਵਾਸੀ ਅਤੇ ਸੰਸਥਾ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਹਨ। ਪਿੰਡ ਵਾਸੀਆਂ ਨੇ ਆਪਣੇ ਟਰੈਕਟਰਾਂ ਦਾ ਖੁਦ ਪ੍ਰਬੰਧ ਕੀਤਾ ਹੈ, ਜਦਕਿ ਗਲੋਬਲ ਸਿੱਖ ਸੰਸਥਾ ਵੱਲੋਂ ਇਸ ਮਿਸ਼ਨ ਲਈ ਲੋੜੀਂਦਾ ਸਾਰਾ ਡੀਜ਼ਲ ਅਤੇ ਪਾਣੀ ਬਾਹਰ ਕੱਢਣ ਲਈ ਵਰਤੇ ਜਾਣ ਵਾਲੇ ਵਿਸ਼ੇਸ਼ ਪੰਪ ਮੁਹੱਈਆ ਕਰਵਾਏ ਜਾ ਰਹੇ ਹਨ। ਲੋਕਾਂ ਨੇ ਉਹਨਾਂ ਦੀ ਮਦਦ ਲਈ ਅੱਗੇ ਆ ਰਹੀਆਂ ਅਜਿਹੀਆਂ ਸੰਸਥਾਵਾਂ ਦਾ ਧੰਨਵਾਦ ਵੀ ਕੀਤਾ ਹੈ।
ਅਸੀਂ ਗਲੋਬਲ ਸਿੱਖ ਚੈਰਿਟੀ ਤੋਂ ਆਏ ਹਾਂ। ਆਹ ਪਿੰਡ ਦਾ ਨਾਮ ਹੈ ਗੁਲਾਬਾ ਭੈਣੀ। ਤੁਸੀਂ ਦੇਖ ਸਕਦੇ ਹੋ ਪਿੱਛੇ ਪਾਣੀ ਖਲੋਤਾ ਹੋਇਆ, ਜਿਹੜੇ ਮੰਨ ਲਓ ਪੈਲੀ ਨਿਵਾਨ ਚ ਸੀ, ਜਿਹਦਾ ਪਾਣੀ ਨੈਚੁਰਲੀ ਫਲੋ ਅੱਗੇ ਨਹੀਂ ਸੀ ਜਾ ਰਿਹਾ। ਸੋ ਗੁਲਾਬਾ ਭੈਣੀ ਦੇ ਸਾਰੀ ਪਿੰਡ ਦੀ ਸੰਗਤ ਨੇ ਸਾਨੂੰ ਬੇਨਤੀ ਕੀਤੀ ਵੀ ਸਾਡੇ ਪਾਣੀ ਕਢਵਾ ਕੇ ਦਿਓ। ਦੋ ਦਿਨ ਹੋ ਗਏ ਨੇ। ਤੁਸੀਂ ਉਹ ਇੱਕ ਡੀਵਾਟਰਿੰਗ ਪੰਪ ਦੇਖ ਸਕਦੇ ਹੋ, ਇੱਕ ਆਹ ਦੇਖ ਸਕਦੇ ਹੋ, ਪੰਜ ਦਿਨ ਤੋਂ ਚੱਲ ਰਿਹਾ ਹੈ। ਤੇ I think ਇਹ ਮਿਨੀਮਮ ਟੂ ਮਿਨੀਮਮ ਡੇਢ ਸੌ ਏਕੜ ਕਿੱਲਾ ਹੈਗਾ ਇੱਥੇ ਗੁਲਾਬੇ ਭੈਣੀ ਦਾ, ਜਿਹੜਾ ਲਾਸਟ ਪੰਜ ਦਿਨ ਤੋਂ ਇੱਥੇ ਦਿਨ ਰਾਤ ਦੋ ਡੀਵਾਟਰਿੰਗ ਪੰਪਸ ਚੱਲ ਰਿਹਾ ਤੇ ਪਾਣੀ ਨਿਕਲ ਰਿਹਾ। ਤੁਸੀਂ ਇੱਧਰ ਦੇਖ ਸਕਦੇ ਹੋ, ਅੱਗੇ ਨਾਲੋਂ ਪਾਣੀ ਬਹੁਤ ਘੱਟ ਹੋ ਗਿਆ। ਹੁਣ ਇੱਥੋਂ ਪੰਪ ਚੱਕ ਕੇ ਪਿੱਛੇ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ, ਉੱਥੋਂ ਪਾਣੀ, ਕਿਉਂਕਿ ਇੱਧਰ ਦਾ ਫਲੋ ਇੱਧਰ ਆ ਆ ਸਕੇ। ਮਿਨੀਮਮ ਸਾਡਾ ਆ ਏਰੀਏ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਇੱਕ ਮੰਥ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਫਸਟ ਡੇ ਤੋਂ ਜਦੋਂ ਦੇ ਇੱਥੇ ਫਲੱਡ ਆਇਆ, ਤੇ ਆਲਮੋਸਟ ਸਾਨੂੰ ਇੱਕ ਦੋ ਮੰਥ ਹੋਰ ਲੱਗ ਜਾਣਗੇ ਡੀਵਾਟਰਿੰਗ ਕਰਦੇ, ਲੋਕਾਂ ਦੇ ਘਰ ਬਣਾਉਂਦੇ ਹੋਏ, ਲੋਕਾਂ ਦੀਆਂ ਫਸਲਾਂ ਦੁਬਾਰਾ ਸਹੀ ਕਰਾਉਂਦੇ ਹੋਏ। ਠੀਕ ਹੈ।
ਬਾਕੀ ਹੋਰ ਵੀ ਮਦਦ ਕੀਤੀ ਜਾ ਰਹੀ ਹੈ ਪਾਣੀ ਤੋਂ ਇਲਾਵਾ?
ਮਾ- ਹੋਰ ਜਿੱਦਾਂ ਇਦਾਂ ਇੱਥੇ ਆਪਣਾ ਮੇਨ ਫਾਜ਼ਿਲਕਾ ਚੌਦਾਂ ਪਿੰਡ ਅਫੈਕਟਡ ਹੋਇਆ ਸੇਮ ਨਾਲੇ ਤੋਂ, ਸਤਲੁਜ ਤੋਂ, ਤੇ ਚੌਦਾਂ ਪਿੰਡਾਂ ਦੀ ਅਸੀਂ ਅਸੈਸਮੈਂਟ ਕਰ ਰਹੇ ਹਾਂ ਕੀ ਡੈਮੇਜਸ ਹੋਇਆ। ਉੱਥੇ ਅਸੀਂ ਆਪਣਾ ਰਾਸ਼ਨ ਦੇ ਰਹੇ ਹਾਂ, ਪਾਣੀ ਪਾਣੀ ਦੇ ਰਹੇ ਹਾਂ, ਨਾਲ ਆਟਾ ਦੇ ਰਹੇ ਹਾਂ, ਰਾਸ਼ਨ ਕਿਟਸ, ਆਪਣੀ ਗਰੋਸਰੀ ਕਿਟਸ ਹੈਗੇ ਆ, ਹੋਰ ਆਪਣਾ ਸੈਨਟਰੀ ਨੈਪਕਿਨਸ ਹੈਗੇ ਆ, ਬੇਬੀਜ਼ ਦੇ ਲਈ ਉਹਨਾਂ ਦੇ ਸੁੱਕਾ ਦੁੱਧ ਹੈਗਾ, ਡਾਈਪਰ ਹੈਗੇ ਆ, ਤੇ ਆਹ ਚੀਜ਼ਾਂ ਦੀ ਵੀ ਸਾਡੀ ਕੰਟੀਨਿਊ ਸੇਵਾ ਚੱਲ ਰਹੀ ਹੈ।
ਮਕਾਨਾਂ ਦਾ ਵੀ ਕੋਈ ਨਵੀਨੀਕਰਨ ਕੀਤਾ ਜਾ ਰਿਹਾ ਜੀ?
ਮਕਾਨਾਂ ਦੇ, ਜਿਨ੍ਹਾਂ ਦੇ ਆਪਣਾ ਘਰ ਗਿਰ ਗਏ ਨੇ ਬਾੜ੍ਹ ਦੇ ਵਿੱਚ, ਪਾਣੀ ਦੇ ਵਿੱਚ ਆਉਣ ਨਾਲ, ਉਹਨਾਂ ਦੇ ਘਰ ਅਸੀਂ ਦੇਖ ਰਹੇ ਹਾਂ, ਅਸੈਸਮੈਂਟ ਕਰ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਅਸੀਂ ਘਰ ਬਣਾ ਕੇ ਦੇ ਰਹੇ ਹਾਂ ਉਹਨਾਂ ਨੂੰ। ਸਾਨੂੰ ਗਲੋਬਲ ਸਿੱਖ ਸੰਗਤ ਸਾਨੂੰ ਸਹਿਯੋਗ ਕਰ ਰਹੀ ਹੈ। ਸੰਗਤ ਦਾ ਸਹਿਯੋਗ ਮਿਲੇਗਾ, ਉਹ ਹੀ ਅੱਗੇ ਸੰਗਤ ਤੇ ਲੱਗੇਗਾ।
ਸਰ, ਦੇਖ ਹੀ ਰਹੇ ਹੋ ਕਿ ਜੋ ਨੁਕਸਾਨ ਕਾਫੀ ਹੋ ਚੁੱਕਾ ਹੈ। ਖੇਤਾਂ ਦੇ ਵਿੱਚ ਪਾਣੀ ਜਿਹੜਾ ਚਾਰ ਤੋਂ ਪੰਜ ਫੁੱਟ ਰੁਕ ਚੁੱਕਿਆ ਸੀ, ਉਹ ਸੰਸਥਾ ਦੀ ਮਦਦ ਨਾਲ ਅਸੀਂ ਬੰਦੇ ਲੱਗ ਕੇ, ਟੋਏ ਮਾਰ ਕੇ ਸੰਸਥਾ ਦੀ ਮਦਦ ਨਾਲ ਅਸੀਂ ਕੱਢ ਰਹੇ ਹਾਂ। ਜੋ ਸੰਸਥਾ ਨੇ ਦੋ ਪੰਪ ਦਿੱਤੇ ਆ ਔਰ ਡੀਜ਼ਲ ਦੀ ਸੇਵਾ ਕੀਤੀ ਆ, ਸੰਸਥਾ ਦਾ ਬਹੁਤ ਧੰਨਵਾਦ ਕਰਦੇ ਆ। ਤੇ ਤੁਸੀਂ ਸਰ ਦੇਖ ਹੀ ਸਕਦੇ ਹੋ, ਬਹੁਤ ਨੁਕਸਾਨ ਹੋ ਚੁੱਕਾ ਹੈ ਖੇਤਾਂ ਦਾ, ਪਸ਼ੂਆਂ ਦਾ। ਔਰ ਸਰ, ਜਿਹੜਾ ਮੁਆਵਜ਼ਾ ਘੱਟ ਤੋਂ ਘੱਟ ਸੱਤਰ ਹਜ਼ਾਰ ਹੋਣਾ ਚਾਹੀਦਾ, ਪੰਜਾਹ ਤੋਂ ਸੱਤਰ ਹਜ਼ਾਰ ਦੇ ਵਿੱਚ। ਛੇ ਹਜ਼ਾਰ ਅਠਾਹਠ ਸੌ ਨਾਲ ਕੁਝ ਨਹੀਂ ਬਣਦਾ ਸਰ। ਤੁਸੀਂ ਸਰ ਦੇਖ ਹੀ ਸਕਦੇ ਹੋ, ਬਹੁਤ ਸਾਰਾ ਨੁਕਸਾਨ ਹੋ ਚੁੱਕਾ ਹੈ। ਤੇ ਸਰ, ਜਿਵੇਂ ਸਾਨੂੰ ਇੱਕ ਬੈਂਕਾਂ ਵਾਲੇ ਲੋਨ ਲਏ ਹੋਏ ਸੀ ਜ਼ਮੀਨ ਤੇ, ਉਹ ਲੋਨ ਪੂਰਾ ਮਾਫ ਹੋਣਾ ਚਾਹੀਦਾ ਹੈ ਤੇ ਜਿਹੜਾ ਆੜਤੀਆਂ ਵੱਲੋਂ ਉਹ ਸਾਰੇ ਵਿਆਜ ਮਾਫ ਹੋਣੀ ਚਾਹੀਦੀ ਆ। ਤੇ ਆੜਤੀਆਂ ਨੂੰ ਵੀ ਸੋਚਣਾ ਚਾਹੀਦਾ ਹੈ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਕਿਸਾਨਾਂ ਦੇ ਦੋ ਹਜ਼ਾਰ ਤੇਈ ਦੇ ਜੋ ਡੁੱਬੇ ਹੋਏ ਸੀ, ਉਹਨਾਂ ਦੀ ਅਜੇ ਭਰਪਾਈ ਨਹੀਂ ਹੋਈ। ਦਸ ਸਾਲ ਉਦੋਂ ਪਿੱਛੇ ਚਲੇ ਗਏ, ਹੁਣ ਫਿਰ ਦਸ ਸਾਲ ਪਿੱਛੇ ਚਲੇ ਗਏ। ਆੜਤੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਜੋ ਕਰਜ਼ਾ ਲਿਆ ਹੈ ਉਹਦਾ ਚਾਰ ਜਾਂ ਦਸ ਪਰਸੈਂਟ ਉਹਦਾ ਵੀ ਮਾਫ ਕਰਨਾ ਚਾਹੀਦਾ ਹੈ ਤੇ ਵਿਆਜ ਤਾਂ ਬਿਲਕੁਲ ਵੀ ਨਹੀਂ ਲੈਣੀ ਚਾਹੀਦੀ। ਇਸ ਤਰ੍ਹਾਂ ਸਰ ਨਾ ਕੋਈ ਆੜਤੀਆਂ ਵੱਲੋਂ, ਨਾ ਕੋਈ ਦੁਕਾਨਦਾਰਾਂ ਵੱਲੋਂ ਕੋਈ ਮਦਦ ਨਹੀਂ ਮਿਲੀ, ਜੋ ਕਿ ਪੂਰਾ ਸਿਟੀ ਜਾਂ ਆੜਤੀ ਸੁਸਾਇਟੀ ਆ, ਉਹ ਸਾਡੇ ਨਾਲ ਹੀ ਚੱਲਦੇ ਆ, ਦੁਕਾਨਦਾਰ ਉਹ ਸਾਡੇ ਨਾਲ ਹੀ ਚੱਲਦੇ ਆ। ਕਿਉਂ ਲੋਕ ਜਾਣਗੇ ਤਾਂ ਸ਼ਹਿਰ ਦੇ ਵਿੱਚ ਜੋ ਦੁਕਾਨਦਾਰ ਆ ਉਹਨਾਂ ਦੀ ਵੀ ਕਮਾਈ ਹੋਊਗੀ, ਚੱਲੇਗੀ, ਪਰ ਉਹਨਾਂ ਵੱਲੋਂ ਕੋਈ ਸਾਨੂੰ ਹੈਲਪ ਨਹੀਂ ਮਿਲੀ ਜਾਂ ਕੁਝ ਵੀ ਨਹੀਂ ਮਿਲਿਆ ਜੀ। ਤੇ ਸਰ
ਸੋਚਣਾ ਚਾਹੀਦਾ ਸੀ ਉਹਨਾਂ ਨੂੰ ਵੀ, ਜਿਵੇਂ ਬਾਹਰ ਦੇ ਲੋਕ ਕਾਫੀ ਆ ਰਹੇ ਨੇ, ਲੋਕਲ ਵੀ ਆਉਣਾ ਚਾਹੀਦਾ ਸੀ ਉਹਨਾਂ ਨੂੰ।
ਹਾਂਜੀ ਸਰ, ਸੋਚਣਾ ਚਾਹੀਦਾ, ਆਪਣੇ ਲੋਕਲ ਬੰਦਿਆਂ ਨਹੀਂ ਸੋਚਿਆ, ਪਰ ਜੋ ਬਾਹਰ ਦੀਆਂ ਸੰਸਥਾਵਾਂ ਹਨ ਬਹੁਤ ਪਹੁੰਚੇ ਹਨ, ਜਿਵੇਂ ਸਿੱਖ ਗਲੋਬਲ ਵਾਲੇ, ਕਿਸਾਨ ਯੂਨੀਅਨ, ਰਫਤਾਰ ਬਾਈ ਹੋਰੀ ਔਰ ਗੰਗਾਨਗਰ, ਰਾਜਸਥਾਨ, ਯੂਪੀ ਤੋਂ ਜੋ ਸੇਵਾ ਲੈ ਕੇ ਆਏ ਸੀ, ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ। ਤੇ ਪਰ ਸਰਕਾਰ ਨੇ ਔਰ ਜੋ ਲੋਕਲ ਬੰਦਿਆਂ ਨੇ ਕੁਝ ਨਹੀਂ ਸੋਚਿਆ ਜੋ ਸੋਚਣਾ ਚਾਹੀਦਾ ਹੈ। ਇੱਕ ਤਾਂ ਬੈਂਕ ਵਾਲਾ ਕਰਜ਼ਾ ਬਹੁਤ ਪਰੇਸ਼ਾਨ ਕਰਦੇ, ਪੂਰੇ ਤੇ ਪੂਰਾ ਮਾਫ ਹੋਣਾ ਚਾਹੀਦਾ ਹੈ। ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਹੈ ਕਿ ਇੱਥੇ ਪਿੰਡ ਵਿੱਚ ਜਿਵੇਂ ਪਹਿਲਾਂ ਤਾਂ ਕਹਿਤਾ ਸੀ ਕਿ ਮੁਰਗੀ ਮਰੀ ਦਾ ਵੀ ਦਾਂਗੇ, ਪਸ਼ੂ ਲੁੜੇ ਦਾ ਵੀ ਦਾਂਗੇ, ਪਰ ਕੁਝ ਨਹੀਂ ਮਿਲਿਆ ਪਿਛਲੇ ਸਾਲ ਵੀ, ਦੋ ਹਜ਼ਾਰ ਤੇਈ ਚ ਵੀ। ਤੇ ਹੁਣ ਜਿਵੇਂ ਪਿੰਡ ਦੇ ਵਿੱਚ ਪਸ਼ੂਆਂ ਦੀ ਡੈਥ ਹੋ ਗਈ ਪਾਣੀ 'ਚ, ਤੇ ਉਹਦਾ ਵੀ ਅਜੇ ਕੁਝ ਨਹੀਂ ਮਿਲਿਆ। ਤੇ ਪਿੰਡ ਵਿੱਚ ਮਕਾਨ ਵੀ ਕਾਫੀ ਸਾਰੇ ਡਿੱਗ ਚੁੱਕੇ ਹਨ ਔਰ ਜੋ ਖੇਤਾਂ ਦਾ ਤਾਂ ਬਿਲਕੁਲ ਨੁਕਸਾਨ ਹੋ ਚੁੱਕਾ ਹੈ। ਅੱਠ ਸੌ ਏਕੜ ਵਿੱਚ ਕੁਝ ਨਹੀਂ ਬਚਿਆ ਸਰ। ਤੁਸੀਂ ਦੇਖੇ ਹੋਣੇ, ਪਹਿਲੇ ਵੀ ਰਿਪੋਰਟਿੰਗ ਲਗਾਤਾਰ ਇੱਕ ਮੰਥ ਤੋਂ ਕਰ ਰਹੇ ਹੋ, ਤੋ ਸਰ ਕੁਝ ਵੀ ਨਹੀਂ ਬਚਿਆ ਅਜੇ ਤੱਕ।
ਮੇਰਾ ਨਾਮ ਖਰੈਤ ਸਿੰਘ ਹੈ, ਪਿੰਡ ਗੁਲਾਬਾ ਭੈਣੀ ਵੱਲੇ ਸ਼ਾਹ ਠਾੜ ਹੈ। ਤੇ ਸਾਡੇ ਆ ਦੋ ਸੌ ਏਕੜ ਦੇ ਵਿੱਚ ਪਾਣੀ ਖੜ ਗਿਆ ਸੀ, ਜਿਸ ਵਾਸਤੇ ਅਸੀਂ ਸਰਕਾਰ ਤੋਂ ਮੰਗ ਤਾਂ ਕੀਤੀ ਸੀ, ਪਰ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇਹ ਸੰਸਥਾ ਵਾਲੇ ਆਏ ਸੀ, ਗਲੋਬਲ ਸਿੱਖ ਵਾਲੇ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆ ਪੱਖੇ ਦਿੱਤੇ ਆ ਦੋ ਤੇ ਨਾਲ ਡੀਜ਼ਲ ਦੀ ਪੂਰੀ ਸਹਾਇਤਾ ਦਿੱਤੀ। ਅੱਜ ਪੰਜ ਦਿਨ ਹੋ ਗਏ, ਲਗਾਤਾਰ ਟਰੈਕਟਰ ਇਸੇ ਤਰ੍ਹਾਂ ਹੀ ਚੱਲ ਰਹੇ ਨੇ ਤੇ ਡੀਜ਼ਲ ਦਾ ਖਰਚਾ ਉਹਨਾਂ ਦਾ ਹੈ। ਸ਼ਾਮ ਸਵੇਰ ਤਿੰਨ ਟਾਈਮ ਸਾਡੇ ਕੋਲ ਗੇੜਾ ਲਾਉਂਦੇ ਆ, ਡੀਜ਼ਲ ਪਰ ਪੁੱਛ ਦੱਸ ਕਰਦੇ ਆ ਵੀ ਤੁਹਾਡਾ ਜਦੋਂ ਵੀ ਡੀਜ਼ਲ ਖਤਮ ਹੋਵੇਗਾ, ਤੁਸੀਂ ਸਾਨੂੰ ਇੱਕ ਕਾਲ ਕਰੋ, ਅਸੀਂ ਇੱਕੇ ਕਾਲ ਤੇ ਆ ਜਾਂਗੇ। ਆਹ ਦੇਖ ਲਓ, ਉਹਨਾਂ ਦੀਆਂ ਦੋ ਗੱਡੀਆਂ ਡੀਜ਼ਲ ਲੈ ਕੇ ਵੀ ਆਈਆਂ ਖੜੀਆਂ। ਤੇ ਸਾਡੇ ਜਿੰਨੇ ਵੀ ਜਿੰਨਾ ਵਿਚਾਰਿਆਂ ਗਰੀਬਾਂ ਲੋਕਾਂ ਦੀ ਜ਼ਮੀਨ ਵਿੱਚ ਪਾਣੀ ਦੇ ਅਜੇ ਖੜੀ ਹੈ, ਕਣਕ ਬੀਜਣ ਦੀ ਆਸ ਨਹੀਂ ਹੈਗੀ, ਉਹ ਵਿਚਾਰੇ ਸਾਰੇ ਕਹੀਆਂ ਲੈ ਕੇ ਲੱਗੇ ਹੋਏ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤਾਂ ਕਿ ਅਸੀਂ ਇਹ ਪਾਣੀ ਕੱਢ ਸਕੀਏ ਤੇ ਸਾਡੀ ਕਣਕ ਦੀ ਬਿਜਾਈ ਹੋ ਸਕੇ। ਤੇ ਇੱਕ ਸਾਡਾ ਹੋਰ ਸਰਕਾਰ ਅੱਗੇ ਮੰਗ ਹੈ ਕਿ ਜਿਹੜਾ ਮੇਨ ਬੰਨ ਟੁੱਟ ਗਿਆ ਸੀ ਨਾ, ਜਿਹੜਾ ਸਤਲੁਜ ਦਾ ਮੇਨ ਦਰਿਆ ਸੀ, ਉਹਦੇ ਤੋਂ ਜਿਹੜਾ ਇਹ ਪਾਣੀ ਇੱਧਰ ਨੂੰ ਆ ਰਿਹਾ ਹੈ, ਇਹਦੇ ਰੋਕ ਵਾਸਤੇ ਇੱਕ ਵੱਡਾ ਬੰਨ ਬੰਨਿਆ ਜਾਏ, ਉੱਥੇ ਨੋਚਾਂ ਬੰਨੀਆਂ ਜਾਣ ਤਾਂ ਕਿ ਇਹ ਪਾਣੀ ਸਾਡੀਆਂ ਜ਼ਮੀਨਾਂ 'ਚ ਤ- ਆ ਕੇ ਨਾ ਖੜੇ ਤੇ ਜਿਹੜਾ ਥੋੜਾ ਪਾਣੀ ਆਵੇ ਤੇ ਆਪਣਾ ਜ਼ਮੀ- ਦਰਿਆ ਦੇ ਵਿੱਚ ਹੀ ਚਲਾ ਜਾਏ। ਤੇ ਫਿਰ ਪ੍ਰਸ਼ਾਸਨ ਅੱਗੇ ਇੱਕ ਹੋਰ ਮੰਗ ਹੈ ਕਿ ਜਿਹੜਾ ਸਾਡਾ ਮੁਆਵਜ਼ਾ ਹੈਗਾ ਸੀ, ਫਸਲਾਂ ਤਾਂ ਹੁਣ ਝੋਨੇ ਤਾਂ ਖੋ ਹੀ ਚੁੱਕੇ ਹਾਂ, ਤੇ ਜਿਹੜਾ ਸਾਡਾ ਮੁਆਵਜ਼ਾ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਏ। ਜਿੰਨਾ ਵੀਹ ਹਜ਼ਾਰ ਕਿਹਾ, ਵੀਹ ਹਜ਼ਾਰ ਦੇ ਵਿੱਚੋਂ ਵੀ ਸਾਨੂੰ ਮੁਆਵਜ਼ਾ ਕੀ ਮਿਲਦਾ? ਅੱਗੇ ਪਿਛਲੇ ਦੋ ਹਜ਼ਾਰ ਤੇਈ ਵਿੱਚ ਮੁਆਵਜ਼ਾ ਤਾਂ ਪਿੱਛੋਂ ਜ਼ਿਆਦਾ ਆਇਆ ਸੀ, ਪਰ ਜਿਹੜੇ ਪਟਵਾਰੀਆਂ ਨੇ ਵਿੱਚੋਂ ਕੱਟ ਕਟਾ ਕਰਕੇ, ਕਮਿਸ਼ਨ ਮੁਕਾ ਕੇ ਵੀ ਪੈਸਾ ਵਿੱਚੋਂ ਕੱਟ ਵੱਢ ਕਰਕੇ ਸਾਨੂੰ ਸਿਰਫ ਪੈਂਹਠ ਸੌ ਰੁਪਈਆ ਹੀ ਸਾਡੇ ਤੱਕ ਪਹੁੰਚਦਾ ਹੈ। ਇਸ ਵੇਲੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਕੋਈ ਮੁਆਵਜ਼ਾ ਕੱਟ ਕਰਦਾ ਹੈ ਜਾਂ ਕਿਸੇ ਤਰ੍ਹਾਂ ਦੀ ਵਿੱਚ ਕਟੌਤੀ ਕਰਦਾ ਹੈ, ਉਹ ਨਾ ਕੀਤੀ ਜਾਵੇ। ਸਾਨੂੰ ਜਿੰਨਾ ਵੀ ਬਣਦਾ ਮੁਆਵਜ਼ਾ ਪੂਰਾ ਦਾ ਪੂਰਾ ਦਿੱਤਾ ਜਾਵੇ। ਬ- ਮੁਆਵਜ਼ਾ ਤਾਂ ਘੱਟ ਹੈ, ਬਹੁਤ ਘੱਟ ਹੈ, ਕਿਉਂਕਿ ਅਸੀਂ ਜਿਹੜਾ ਸਾਨੂੰ ਦਸ ਜਾਂ ਪੰਦਰਾਂ ਹਜ਼ਾਰ ਰੁਪਇਆ, ਵੀਹ ਹਜ਼ਾਰ ਦੇ ਰਿਹਾ, ਇਹਨਾਂ ਤਾਂ ਅਸੀਂ ਖਰਚਾ ਹੀ ਕਰ ਚੁੱਕੇ ਹਾਂ। ਛੇ ਹਜ਼ਾਰ ਰੁਪਇਆ ਤੇ ਅਸੀਂ ਲਵਾਈ ਭਰ ਚੁੱਕੇ ਹਾਂ, ਤੇ ਉਸ ਬਾਅਦ ਹੁਣ ਜਿੰਨੀ ਖਾਦ ਸਪਰੇਅ ਆ, ਜਿ- ਜਿੰਨਾ ਵੀ ਖਰਚਾ ਹੋਣਾ ਸੀ ਅਸੀਂ ਕਰ ਚੁੱਕੇ ਸੀ ਇਸ ਤੋਂ ਪਹਿਲਾਂ, ਆ ਪਾਣੀ ਆਉਣ ਤੋਂ ਪਹਿਲਾਂ। ਘੱਟ ਤੋਂ ਘੱਟ ਤਾਂ ਜੇਕਰ ਸਾਡਾ ਪੂਰਾ ਹੱਕ ਦੇਵਣ ਤਾਂ ਸਾਡਾ ਲੱਖ ਰੁਪਏ ਦਾ ਇੱਕ ਕਿੱਲਾ ਏਕੜ ਸੀਗਾ, ਪਰ ਬਣਦਾ ਮੁਆਵਜ਼ਾ ਸਾਨੂੰ ਪੰਜਾਹ ਪਰਸੈਂਟ ਪੰਜਾਹ ਹਜ਼ਾਰ ਤਾਂ ਦਿੱਤਾ ਜਾਵੇ, ਤੇ ਤਾਂ ਕਿ ਜੋ ਗਰੀਬ ਵਿਚਾਰਾ ਇਹਨਾਂ ਜਿਹੜਾ ਦਸ ਸਾਲ ਪਿੱਛੇ ਜਾਣਾ ਸੀ, ਕੋਈ ਉਹਨੂੰ ਮਾੜਾ ਮੋਟਾ ਆਸਰਾ ਹੋ ਜਾਏਗਾ ਵੀ ਚਲੋ ਠੀਕ ਹੈ, ਸਰਕਾਰਾਂ ਸਾਡੇ ਵਾਸਤੇ ਕੁਝ ਨਾ ਕੁਝ ਤਾਂ ਕਰ ਰਹੀਆਂ ਨੇ।
ਮੇਰਾ ਨਾਮ ਬੂਟਾ ਸਿੰਘ ਜੀ, ਅੱਲੇ ਸੇ ਠਾਰ, ਪਿੰਡ ਗੁਲਾਬਾ ਭੈਣੀ। ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਨਾ, ਆਪ ਇੱਥੇ ਪਹੁੰਚੇ ਹੋ ਤੇ ਗਲੋਬਲ ਸਿੱਖ ਵਾਲਿਆਂ ਨੇ ਸਾਨੂੰ ਪੱਕੇ ਦਿੱਤੇ ਨੂੰ ਔਰ ਤੇਲ ਸਾਨੂੰ ਦੇ ਰਹੇ ਨੂੰ। ਟਰੈਕਟਰ ਸਾਡੇ ਆਪ ਦੇ ਨੂੰ। ਦੋ ਸੌ ਏਕੜ ਕਿੱਲੇ ਵਿੱਚ ਪਾਣੀ ਸੀ, ਉਹ ਢਾੜ ਹੈ, ਤਿੰਨ ਚਾਰ ਦਿਨ ਹੋ ਗਏ, ਰਾਤ ਦਿਨ ਇੱਕੋ ਕੀਤੀ ਖੜੇ। ਤੇ ਕੁਝ ਸਰਕਾਰੀ ਨੌਕਰੀਆਂ ਦਿੱਤੀਆਂ ਜਾਵਣ ਘਰ ਘਰ ਇੱਕ ਇੱਕ ਬੱਚੇ ਨੂੰ, ਤੇ ਆਲੇ ਨਾ ਬ- ਬੰਨ ਪੱਥਰਾ ਬ- ਬਣਾ ਜਾਵੇ। ਸਤਲੁਜ ਦਰਿਆ ਦੇ ਵੱਡਾ ਦਰਿਆ ਟੁੱਟ ਗਿਆ, ਉਹ ਪੱਥਰਾਂ ਬੰਨ ਮਜ਼ਬੂਤ ਬਣਾ ਜਾਵੇ। ਤੇ ਇੱਕ ਪੱਕੀਆਂ ਰੇਤੇ ਸੜਕ ਜਾਂ ਰਾਮ ਸਿੰਘ ਟੁੱਟੀ ਏ, ਉੱਥੇ ਵੀ ਸੜਕ ਉੱਚੀਆਂ ਕਰਕੇ ਬਣਾਏ ਜਾਂ ਮੁੱਗ ਪਾ ਕੇ। ਪੰਜ ਦਿਨ ਹੋ ਗਏ ਰਾਤ ਦਿਨ, ਤੇ ਪੰਜ ਦਿਨ ਹੋ ਚੱਲ ਸਕਦਾ। ਅਤੇ ਪਹਿਲੀ ਪੱਕੀ ਕੀਤੀ ਜਾਵੇ, ਪੰਜ ਮਹੱਲੇ ਪਿਛਾ ਥਾਂ ਦਿੱਤੀ ਜਾਵੇ, ਮੁਆਵਜ਼ਾ ਪੂਰਾ ਦਿੱਤਾ ਜਾਵੇ, ਦਾਵਣੀਆਂ ਕੀਤੀਆਂ ਜਾਵਣ। ਉਹ ਪੰਜ ਛੇ ਹਜ਼ਾਰ ਦੇ ਕੋਈ ਫਰਕ ਨਹੀਂ ਪਏਗਾ। ਵੀਹ ਹਜ਼ਾਰ ਆਖਾਂ ਨੇ ਬਾ ਪੰਜ ਛੇ ਹਜ਼ਾਰ ਦੇਂਗੇ ਤੇ ਬਸ ਮੂੰਹ ਬੰਦ ਹੋ ਜਾਏਗਾ। ਨਹੀਂ ਦਿੱਤਾ ਜਾਣਾ, ਸਭ ਅਫਸਰ ਖਾ ਜਾਏਂਗੇ। ਨੂੰ ਚਾਹੀਦਾ ਹੈ ਵੀ ਸਬਰਾ ਕਰੇ, ਆਪ ਆ ਕੇ ਮੋਦੀ ਸਰਕਾਰ ਆਵੇ ਇੱਥੇ, ਵੇਖਾ ਰਾਤ ਸਾਰੇ, ਫਿਰ ਹੀ ਹੱਲ ਹੋ ਸਕਦਾ ਹੈ। ਤੇ ਆਪ ਭਗਵੰਤ ਮਾਨ ਆਵੇ, ਫਿਰ ਹੱਲ ਹੋ ਸਕਦਾ ਹੈ। ਆਪ ਇੱਥੇ ਆਵੇ, ਪਿੰਡਾਂ ਦੇ ਦੌਰੇ ਕਰੇ, ਫਿਰ ਹੋ ਸਕਦਾ ਹੱਲ। ਐਵੇਂ ਨਹੀਂ ਹੋ ਸਕਦਾ। ਮੈਂਬਰ ਆਉਂਦੇ ਜਾਂ ਮੰਤਰੀ ਆਉਂਦੇ ਨੂੰ, ਉਹਨਾਂ ਦਾ ਬਹੁਤ ਧੰਨਵਾਦ ਕਰਨੇ ਹੈ, ਜੋ ਸਾਡੀ ਮਦਦ ਕਰਦੇ ਨੇ ਨੂੰ। ਬਹੁਤ ਵਧੀਆ ਗੱਲ ਹੈ ਇਹਨੂੰ। ਪੱਖੇ ਵੀ ਇਹਨਾਂ ਦੇ, ਤੇਲ ਵੀ ਇਹਨਾਂ ਦਾ, ਡੀਜ਼ਲ। ਰਾਤ ਦਿਨ ਇਹ ਆਉਂਦੇ ਨੂੰ, ਰਾਤੀ ਡੇਢ ਵਜੇ ਵੀ ਆਉਂਦੇ, ਫਿਰ ਤਿੰਨ ਵਜੇ ਆਉਂਦੇ, ਛੇ ਵਜੇ, ਹੁਣ ਸਾਰਾ ਦਿਨ ਵੀ ਘੁੰਮਦੇ ਨੂੰ। ਬਹੁਤ ਧੰਨਵਾਦ ਇਹਨਾਂ ਦਾ, ਵੀਰਾਂ ਦਾ।